ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ। ਸ਼ੁਕਰ ਅੱਜ ਪਹਿਲੀ ਵਾਰ 2 ਘੰਟਿਆਂ ਦੇ ਵਿੱਚ ਇਹਨਾਂ ਦਾ ਸਮਾਨ ਪੂਰਾ ਹੋਇਆ, ਗੱਡੀ 'ਚ ਪਹੁੰਚ ਗਏ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਕਿਹਨੇ ਕਿਹਾ ਜਾਂ ਸ਼ਾਪਿੰਗ ਹੋ ਗਈ? ਹਜੇ ਤਾਂ ਵੱਡਾ ਕੰਮ ਰਹਿੰਦਾ, ਸਭ ਤੋਂ ਮੇਨ ਕੰਮ।
ਹੋ ਗਈ। ਹਾਏ ਮੇਰੇ ਰੱਬਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿੱਕੀ, ਹਾਂ, ਹਾਲੇ ਤਾਂ ਕੰਮ ਰਹਿੰਦਾ ਹੈ।
ਸਭ ਤੋਂ ਵੱਡਾ ਮੇਨ ਕੰਮ।
ਕਿਆ ਵੀ
ਮੇਨ ਕੰਮ ਤਾਂ ਉਹੀ ਹੈ। ਜੇ ਹੁਣੇ ਤੁਹਾਨੂੰ ਦੱਸਤਾ ਤੁਹਾਨੂੰ ਤਾਂ ਹੁਣੇ ਅਟੈਕ ਆ ਜਾਣਾ।
ਬਸ ਜੇ ਹਾਂ, ਜੇ ਤੈਨੂੰ ਦੱਸਤਾ ਫਿਰ ਉਹਦੇ ਵਿੱਚ ਫਾਇਦਾ ਕਿਆ?
ਮੈਂ ਅਟੈਕ ਵਾਲਾ ਕੰਮ ਮੈਂ ਨਿਬੇੜਿਆ ਭਾਜੀ। ਮੈਂ ਇਹਨਾਂ ਨੂੰ ਪੈਸੇ ਪਹਿਲੀ ਬਾਈ ਨੇ ਲੰਮ ਸਮ ਦੇ ਕੇ ਤੋਰਿਆ ਹੋਇਆ ਵੀ ਇਹਦੇ ਵਿੱਚ ਵਿੱਚ ਆਪਣਾ ਜਿਹੜਾ ਸਮਾਨ ਤੁਹਾਤੇ ਆਉਂਦਾ ਲੈ ਆਇਓ।
ਚੱਲ ਫਿਰ ਠੀਕ ਹੈ, ਜੇ ਤੈਨੂੰ ਅਟੈਕ ਨਹੀਂ ਆਉਂਦਾ ਸੀ ਕਿੱਧਰ ਨੂੰ
ਹਾਂ, ਕਿੰਨਾ ਦਿੱਤਾ ਤਾਂ ਬਾਈ ਨੇ? 40,500 ਦਿੱਤਾ ਵਾ। ਹਾਂ, 10, 10, 20, 25, ਨਹੀਂ, 22-23 ਹਜ਼ਾਰ ਰੁਪਏ ਦਾ ਸਮਾਨ ਤੁਸੀਂ ਲੈ ਚੁੱਕੀ ਹੋ।
ਲੈ ਚੁੱਕੇ ਆ,
ਹਜੇ ਅਟੈਕ ਦੇਣ ਵਾਲਾ ਸਮਾਨ ਲੈਣਾ ਹੈ,
23,500 ਦੀ।
ਰਹਿੰਦਾ ਹੈ।
ਹਜੇ ਉਹ ਲੈਣ ਨੂੰ ਰਹਿੰਦਾ। ਤੇ ਫਿਰ ਅਜੇ ਅਜੇ ਗੱਲਾਂ ਐ ਕਰਦੀਆਂ।
ਦਿਲ ਸਾਂਭ ਕੇ ਰੱਖਿਓ ਉੱਥੇ ਬਸ ਤੁਸੀਂ।
ਦਿਲ ਮੈਨੂੰ ਤਾਂ ਕੁਛ ਨਹੀਂ ਹੁੰਦਾ, ਵਾਹਿਗੁਰੂ ਦਿੰਦਾ ਤਾਂ ਖਰਚਦੇ ਆ, ਠੀਕ ਹੈ ਨਾ?
ਹੂੰ
ਜੇ ਨਾ ਹੀ ਹੋਵੇ ਫਿਰ ਵੀ ਤਾਂ ਸਮਾਂ ਕੱਢਣਾ।
ਪਰ ਇਹ ਆ ਨਾ, ਸਾਨੂੰ ਟੈਨਸ਼ਨ ਆ, ਉਹ ਜਿਹੜਾ ਮੇਨ ਬੰਦੇ ਲਈ ਸਮਾਨ ਲੈਣਾ, ਉਹ ਲੱਭਣਾ ਬਹੁਤ ਔਖਾ ਹੈ।
ਹਾਂ, ਅੱਛਾ, ਲੱਭਣਾ ਵੀ ਔਖਾ ਜੇ।
ਹਾਂ,
ਹਾਂ,
ਇਹੋ ਜਿਹਾ ਕਿਹੜਾ ਸਮਾਨ ਹੈ ਤਾਂ ਹੁਣ ਦੇ ਫਿਰ ਹਾਏ, ਤੁਸੀਂ ਘਰ ਤੇ ਤੁਰੀਆਂ ਜੀ 12 ਵਜੇ, ਟਾਈਮ ਹਜੇ ਵੱਜੇ ਜੀ 2:15 ਹੋਇਆ।
ਉਹ ਤੁਹਾਨੂੰ ਜਾ ਕੇ ਪਤਾ ਲੱਗਣਾ। ਪਹਿਲਾਂ ਤੁਸੀਂ ਰੋਟੀ ਖਿਲਾ ਦਿਓ। ਦੇਖਿਆ,
12 ਵਜੇ ਨਹੀਂ ਤੁਰੀਆਂ।
ਰੋਟੀ ਖਾ ਲਈ ਤੀ ਅਸੀਂ 9 ਵਜੇ, ਵੱਜ ਗਏ 2:30, ਲੱਗ ਗਈ ਸਾਨੂੰ ਭੁੱਖ।
ਅੱਛਾ, ਹਾਏ,
ਜੇ ਫਾਸਟ ਫੂਡ ਕਹਿੰਦੇ ਤੁਸੀਂ ਤਾਂ ਖਿੱਚਣਾ ਤਾਂ, ਜੇ ਹੁਣ ਰੋਟੀ ਨੂੰ ਕਹਤਾ ਤੁਸੀਂ ਤਾਂ ਖਿੱਚਦੇ ਆ। ਕਿਧਰੇ ਨੂੰ ਹੈ ਚਕਾੜਾ, ਉਹ ਟਕਾੜਾ।
ਟਕੌੜਾ ਤਾਂ ਤੁਹਾਨੂੰ ਨਹੀਂ, ਤੁਹਾਡੀ ਜੀਭ ਨੂੰ ਨਹੀਂ, ਤੁਹਾਡੀ ਜ਼ਬਾਨ ਨੂੰ ਨਹੀਂ।
ਹਾਂ। ਦੀਦੀ ਦੇਖ ਲੈ ਹੁਣ ਤੂੰ ਬੋਲਦੀ ਨਹੀਂ ਆਪ।
ਹਾਂ ਹਾਂ ਹਾਂ, ਮੈਂ ਤਾਂ ਆਪ ਕਹਿਨੀ ਆ।
ਇਹ ਅੱਜ ਮੈਨੂੰ ਚੁੱਪ ਚੁੱਪ ਲੱਗੀ ਜਾਂਦੀ ਐ, ਸੁਰਿੰਦਰ ਬਣੀ ਪਈ ਆ।
ਨਹੀਂ, ਮੈਨੂੰ ਇਹਦੀ ਪਸੰਦ ਦਾ ਸਮਾਨ ਵੀ ਲੈਂਦੀ ਆ ਤੂੰ, ਮੈਨੂੰ ਇਹ ਦੱਸ ਦੇ, ਕਿਤੇ ਆਪਣੀ
ਸੁਰਿੰਦਰ ਕਾਹਦੇ ਬਣਨਾ ਲੈ।
ਮੈਂ ਆਪਣੀ ਮਰਜ਼ੀ
ਮਰਜ਼ੀ ਤਾਂ ਨਹੀਂ ਕਰੀ ਜਾਂਦੀ? ਉਹ ਤਾਂ ਹੀ ਪਰੇ ਨੂੰ ਮੂੰਹ ਕਰੀ ਬੈਠੀ ਆ ਉਹ ਵੀ ਉਹ ਬੰਦਾ।
ਉਹ ਆਈ ਜੀ ਗੱਲ ਨਹੀਂ ਵੀ ਕਿਤੇ ਪਤਾ ਨਹੀਂ ਕਾਹਦੇ ਮੇਰਾ ਦਿਮਾਗ ਕਹੇ ਜਾ ਹੋ ਗਿਆ
ਮੈਂ ਵੈਸੇ
ਹਾਂ
ਵੀ ਜਦ ਕਿਤੇ ਵੀਡੀਓ ਚੱਲਦੀ ਆ ਊਂ ਹੁੰਦਾ ਮੈਂ ਕੁਛ ਹੋਰ ਸੋਚਣ ਲੱਗ ਜਾਂਦੀ ਆ।
ਇਹ ਡੈਡੀ ਵਾਲੇ, ਮੈਨੂੰ ਡੈਡੀ ਵਾਲੇ ਚਲਾ ਦਈਏ,
ਲੈ।
ਨਹੀਂ, ਉਹ ਸਰਕਾਰੀ ਹਸਪੀਟਲ ਆ,
ਜਿਵੇਂ ਡੈਡੀ ਐ ਕਰੀ ਜਾਂਦਾ ਸੀ।
ਸਤਨਾਮ ਹਸਪੀਟਲ।
ਹਾਂ ਹਾਂ ਹਾਂ, ਠੀਕ ਹੈ।
ਚਲੋ
ਚਲੋ ਜੀ, ਹੁਣ ਪਹਿਲਾਂ ਤਾਂ ਇਹਨਾਂ ਨੂੰ ਮੈਂ ਛਕਾਵਾਂ ਪ੍ਰਸ਼ਾਦਾ ਜੀ।
ਹਾਂਜੀ,
ਪ੍ਰਸ਼ਾਦਾ ਛਕਣਾ ਕਿੱਥੇ ਤੁਸੀਂ?
ਮੈਂ ਆਪਾਂ ਬਸ ਇੱਕੇ ਦੇ ਜਾਂਦੇ ਨੇ ਮਾਲਵਾ ਸਵੀਟਸ।
ਮਾਲਵਾ।
ਐ ਤਾਂ ਸੋਨੀ ਵਾਲੇ ਵੀ ਵਧੀਆ,
ਸੋਨੀ ਵਾਲੇ ਦੇ ਚੱਲੀਏ, ਕਿਹਦੇ ਜਾਣਾ ਦੇਖ ਲਓ।
ਸੋਨੀ ਵਾਲੇ ਵੀ ਵਧੀਆ, ਉੱਥੇ ਚੱਲੋ, ਨਹੀਂ ਇੱਥੇ ਚੱਲੋ, ਦੋਨਾਂ ਪਾਸੇ ਵਧੀਆ।
ਖੜਾ ਤਾਂ ਜੀ ਮੈਂ ਨਾ ਇਸ ਟਾਈਮ ਖਮਾਣੋ ਮਾਲਵਾ ਸਵੀਟਸ ਦੇ ਸਾਹਮਣੇ ਹੀ ਖੜਾ।
ਮਾਲਵਾ ਸਵੀਟ। ਹੂੰ।
ਮੈਂ ਹੁਣ ਸੋਨੀ ਵਾਲੇ ਨੂੰ ਲੈ ਕੇ ਜਾਊਂਗਾ, ਗੱਡੀ ਇੱਥੇ ਤੇ ਤੋਰ ਕੇ ਉੱਥੇ ਜਾ ਕੇ ਪਾਰਕਿੰਗ ਨਾ ਹੋਵੇ ਗੱਡੀ, ਮੈਨੂੰ ਫੇਰ ਸਿਆਪਾ ਰਹਿਣਾ। ਹੁਣ ਮੇਰੀ ਗੱਡੀ ਆ ਨਾ ਟਿਕਾਣੇ ਖੜੀ ਆ,
ਹੂੰ।
ਚਲੋ ਫਿਰ।
ਹੂੰ।
ਫਿਰ ਇਹਦੇ ਨਾਲ ਤਾਂ ਬੈਟਰ ਵੀ ਨਿਕਲ ਕੇ ਜਾਣ ਚ ਭਲਾਈ ਆ।
ਸਹੀ ਗੱਲ।
ਚਲੋ ਮਾਰੋ ਛਾਲਾਂ, ਕੈਸ਼ ਕੂਸ ਆਪਣਾ ਚੱਕ ਲਿਓ, ਠੀਕ ਆ।
ਚਲੋ।
ਹਾਂ, ਇੱਥੇ ਵੀ ਅਸੀਂ ਆਪਣਾ ਕੈਸ਼, ਇੱਥੇ ਤਾਂ ਤੁਸੀਂ ਦੇਣੇ ਆ।
ਤਾਂ ਇੰਨਾ ਕੰਮ ਨਾ ਕਰ, ਇਹ ਆ ਨਾ ਕੱਢੀ ਆ ਤਾਂ ਅਸੀਂ ਤੇਤੇ ਲੈਣੇ ਆ।
ਕਿਹੜੇ?
ਰੋਟੀ ਖਾਣੀ ਤੁਹਾਡੇ ਕੋਲ ਤੋਂ ਆ ਗੂਗਲ 'ਚ।
ਆ ਇਹ ਨਹੀਂ ਤਾਂ ਕੱਢਣੇ ਹੈਗੇ।
ਇਹ ਗੂਗਲ 'ਚ ਖਾਣੀ ਹੈ, ਚੱਲ।
ਚੱਲ ਚੱਲੀਏ ਅਸੀਂ।
ਉਹ ਇਹਦੇ ਤੋਂ ਘਪਲਾ ਕਰਾ ਦੂੰਗਾ ਤੁਹਾਡਾ ਮੈਂ, ਬਾਈ ਨੂੰ
ਨਹੀਂ
ਨਹੀਂ ਹੋਣਾ।
500 ਫਾਲਤੂ ਦੱਸ ਦੂੰਗਾ,
ਨਹੀਂ, ਇਹ ਤਾਂ ਨਹੀਂ, ਇਹ ਤਾਂ ਨਹੀਂ।
ਨਹੀਂ, ਆ ਜਾ।
ਹਿਸਾਬ ਕਿਤਾਬ ਚ ਘਪਲਾ ਹੋ ਜਾਊਗਾ।
ਨਹੀਂ,
ਉਹ ਮੇਰੀ ਗੱਲ ਸੁਣ, ਉਰੇ ਆ, ਉਰੇ ਆ, ਉਰੇ ਆ। ਸਕੀਮ ਪਾ ਦੇਣੀ, 1000 ਰੁਪਏ ਦਾ ਘਪਲਾ ਕਰ ਦੇਣਾ ਆਪਾਂ ਨੇ।
ਕੋਈ ਨਹੀਂ ਕਰਦਾ।
ਸੰਦੀਪ,
ਕਿਤੇ ਵੀ ਮੈਂ ਬਿੱਲ 'ਚ 1000 ਰੁਪਏ ਪਲੱਸ ਕਰਾ ਦੂੰਗਾ।
ਇਹਦੇ ਵਿੱਚੋਂ ਕੁਛ ਨਹੀਂ ਅਸੀਂ ਉਹ ਕਰਨਾ, ਤੇਤੇ ਖਾਣੀ ਆ।
ਕਰਾ
ਚੱਲ ਤੂੰ ਆ ਜਾ।
ਲੈ ਲਓ ਜੀ।
ਅਰੇ ਪਤਾ ਇਹ ਬਹੁਤ ਹਰਾਮੀ ਆ।
ਉਹ ਮੈਂ ਨਹੀਂ ਖਾਣੀ ਯਾਰ ਰੋਟੀ, ਮੇਰੇ ਵੱਟ ਹੁੰਦਾ ਢਿੱਡ 'ਚ। ਹੈਲੋ, ਤੁਸੀਂ ਖਾਓ ਰੋਟੀ, ਮੈਂ ਨਹੀਂ ਖਾਣੀ ਹੈਗੀ। ਚਲੋ ਰਹਿਣ ਦੋ, ਮੈਂ ਜਾਣਾ ਨਹੀਂ ਹੈਗਾ, ਮੈਂ ਨਹੀਂ ਜਾਣਾ ਹੈਗਾ, ਰਹਿਣ।
ਅਸੀਂ ਜਾਣਾ ਹੀ ਰਹਿਣ। ਚੱਲ ਫੋਨ ਦੇ ਦੋ, ਫੋਨ।
ਹਾਂ, ਫੋਨ ਕਿਆ ਕਰਨਾ ਤੁਸੀਂ, ਮੈਨੂੰ ਪਤਾ ਤਾਂ ਲੱਗੇ।
ਫੋਨ ਦੇ ਦੇ। ਉਹ ਤਾਂ ਗੂਗਲ ਆ।
ਉਹਦਾ ਤੇ ਗੂਗਲ ਆ, ਉਹ ਤਾਂ ਬੰਦ ਹੋ ਗਿਆ, ਪਤਾ ਕਿੱਦਣ ਦਾ ਬੰਦ ਹੋਇਆ ਵਾ, ਹਫ਼ਤਾ ਹੋ ਗਿਆ।
ਕੋਈ ਨਹੀਂ, ਚਲਾਤਾ।
ਜਿੱਦਣ ਆਪ ਨਵਾਂ ਫੋਨ ਆਇਆ ਤਾਂ ਜੀ, ਉਦਣ ਮੈਂ ਸਿਮ ਅੱਗੇ ਪਿੱਛੇ ਕਰੇ ਜੀ, ਉਹਦੇ ਕਰਕੇ ਗੂਗਲ ਪੇ ਬੰਦ ਹੋ ਗਿਆ।
ਕੋਈ ਗੱਲ ਨਹੀਂ।
ਨਵੇਂ ਫੋਨ 'ਚ ਮੈਂ ਸਿਮ ਪਾਇਆ ਤਾਂ ਫਿਰ ਉਹ ਮੇਰੇ ਥੋੜ੍ਹਾ ਜਿਹਾ ਹੱਥ ਵੱਸ ਜਾ ਨਹੀਂ ਲੱਗਿਆ।
ਦੀਦੀ, ਅਸੀਂ ਕੱਲੇ ਗਏ ਤੇ ਰੋਪੜ ਦਵਾਈ ਲੈਣ। ਹਰੀ ਉਹਨੂੰ ਹਰਗੁਣ ਡੱਬਾ ਲੈ ਕੇ ਆਤਾ, ਤੂੰ ਤਾਂ ਜਦੇ ਗੂਗਲ ਕਰਿਆ ਤਾਂ।
ਹਾਂ ਹਾਂ
ਚਲੋ,
ਚਲੋ ਠੀਕ ਹੈ ਜੀ, ਹੁਣ ਮਿਲਦੇ ਆ ਫਿਰ ਤੁਹਾਨੂੰ ਅਟ ਕੇ ਥੋੜ੍ਹਾ ਜਿਹਾ ਟਾਈਮ। ਲਓ ਜੀ, ਕਹਿੰਦੇ ਦੀਵਾਲੀ 'ਚ ਇਸ ਵਾਰ ਦੋ ਜੀ ਡਰਾਈ ਫਰੂਟ, ਮਠਿਆਈ ਮਠੂਈ ਦਾ ਕਰੋ ਕੰਮ ਬੰਦ, ਮਿੱਠਾ।
ਮੈਨੂੰ ਗਿਫਟ ਦੇਣਾ ਤੁਸੀਂ ਆਹ ਗਿਫਟ ਦੇਣਾ ਮੈਨੂੰ।
ਹਾਂ, ਤੁਹਾਨੂੰ ਪ੍ਰਸ਼ਾਦਾ ਛਕਾ ਦੇਣਾ ਇੰਨਾ ਥੋੜ੍ਹਾ, ਚਾਕਲੇਟਾਂ ਖਾ ਕੇ ਦੰਦ ਖਰਾਬ ਕਰਨੇ ਆ।
ਚਲੋ ਮੰਨ ਗਏ, ਚੱਲ ਚਲ ਆ ਜਾ, ਮਨਾਉਣਾ ਹੀ ਤਾਂ ਅੱਜ ਗਿਫਟ ਨੂੰ ਰਹਿ
ਲਓ ਜੀ, ਪੈਕ ਹੋਏ ਵੇ ਡਰਾਈ ਫਰੂਟ, ਤੇ ਹੁਣ ਛਕਾਂਗੇ ਜੀ ਪ੍ਰਸ਼ਾਦਾ।
ਥੱਲੇ ਕੰਮ ਚੱਲਦਾ ਰੰਗ ਦਾ।
ਸਤਿਨਾਮ ਵਾਹਿਗੁਰੂ। ਚਲੋ ਵੀ ਚਲੋ, ਕਿਤੇ ਸੈਪਰੇਟ ਜਿਹੇ ਬਹਿ ਜਾਓ ਸਾਈਡ ਨੂੰ ਹੋ ਕੇ। ਹਾਂਜੀ, ਇੰਨੀ ਗੌਰ ਨਾਲ
ਇੱਕ ਥਾਲੀ ਮੰਗਾਉਣੀ ਆ ਕਿ ਸਬਜ਼ੀ ਜਾਂ ਰੋਟੀ ਲੈਦਾ ਮੰਗਾਉਣੀ ਆ?
ਸਬਜ਼ੀ ਆ ਰੋਟੀ ਮੰਗਾ ਲਾ।
ਕਿਹੜੀ ਸਬਜ਼ੀ ਮੰਗਾਉਣੀ ਆ?
ਸੁੱਖੋ ਭੈਣ ਜੀ ਨੂੰ ਪੁੱਛ ਲੈ।
ਨਹੀਂ, ਜਿਹੜੀ ਬਿੱਟੀ
ਮੈਨੂੰ ਤਾਂ ਮੂੰਗੀ ਮਸਰੀ, ਮੈਨੂੰ ਤਾਂ ਮੂੰਗੀ ਮਸਰੀ ਪਸੰਦ ਆ।
ਚਲ ਦੋਨੇ ਜਣਿਆਂ ਨੂੰ ਪਸੰਦ ਨਹੀਂ, ਮੈਂ ਆਪਣੀ ਪਸੰਦ ਦੀ ਮੰਗਾ ਲੈਂਦੀ। ਦੋਨੇ ਜਣੇ ਦੱਸੋ ਕਿਹੜੀ ਸਬਜ਼ੀ ਖਾਣੀ ਜੀ?
ਹਾਂ, ਭਿੰਡੀਆਂ ਦੀ ਮੰਗਾ ਲਾ।
ਇਤਨਾ ਹੀ ਤੂੰ ਦੱਸ ਕਿਆ ਕਿਆ ਹੈ।
ਇਹਦੇ ਚ ਹੈਗਾ ਜੀ ਮਲਾਈ ਸਪੈਸ਼ਲ ਪਨੀਰ, ਸ਼ਾਹੀ ਪਨੀਰ, ਪਨੀਰ ਮੱਖਣੀ, ਪਨੀਰ ਬਟਰ ਮਸਾਲਾ, ਪਨੀਰ ਟਿੱਕਾ ਮਸਾਲਾ, ਕੜਾਹੀ ਪਨੀਰ, ਮਟਰ ਪਨੀਰ।
ਹਾਂ,
ਪਨੀਰ ਟੂ ਪੀਜ਼ਾ, ਪਨੀਰ ਭੁਰਜੀ।
ਸਾਰੇ ਪਾਸੇ ਪਨੀਰ ਹੀ ਪਨੀਰ।
ਪੜ੍ਹੇ ਉਹ ਪਨੀਰ ਪਨੀਰ ਵਾਲੇ ਰਹੀ, ਉਹਨੂੰ ਪਤਾ ਵੀ ਖਾਣਾ ਹੀ ਪਨੀਰ ਹੈ।
ਵੈਜ ਕੜਾਹੀ, ਮੈਕਸ ਵੈਜੀਟੇਬਲ ਆ, ਦਾਲ ਹਿੰਦੀ, ਦਾਲ ਮੱਖਣੀ, ਦਾਲ ਯੈਲੋ ਤੜਕਾ, ਯੈਲੋ ਫਰਾਈ ਦਾਲ।
ਮੈਕਸ ਨਹੀਂ ਹੁੰਦਾ, ਮਿਕਸ ਹੁੰਦਾ। ਦਾਲ ਚੋਂ ਦੇਖ ਲੈ ਕੋਈ ਫਰਾਈ ਫਰੂ, ਜੇ ਪਨੀਰ ਦੀ ਸਬਜ਼ੀ ਖਾਣੀ ਤੁਸੀਂ ਦੇਖ ਲਓ ਕਿਹੜੀ ਖਾਣੀ ਹੈ, ਮੰਗਾ ਲਓ।
ਪਨੀਰ ਦੀ ਮੰਗਾ ਲਾ, ਇੱਕ ਦਾਲ ਮੰਗਾ ਲਾ।
ਇੱਕ ਗੱਲ ਸਰ ਜਾਣਾ ਕਿ ਦੋ ਮੰਗਾਉਣੀ ਆ?
ਮੈਂ ਨਹੀਂ ਕਹਿੰਦੀ, ਮੈਂ ਤਾਂ ਖਾਣੀ ਨਹੀਂ।
ਤੈਂ ਕਿਆ ਖਾਣਾ?
ਮਹਿੰਗੀ ਆ? ਕਿੰਨੇ ਦੀ ਆ?
ਮੈਂ ਹਜੇ ਸੋਚਦੀ ਆ, ਤੁਸੀਂ ਮੰਗਾਓ ਪਹਿਲਾਂ। ਜੇ ਤਾਂ ਤੁਸੀਂ ਸਪੈਸ਼ਲ ਥਾਲੀ ਮੰਗਾਉਂਦੇ ਆ,
ਕਿਆ? ਹਾਂ
ਹੂੰ ਹੂੰ।
ਇਹੀ ਮੰਗਾ ਲਓ।
ਹਾਂ
ਇਹ 'ਚ ਦਾਲ ਆਉਣੀ, ਚਾਰ ਰੋਟੀਆਂ ਆਉਣੀਆਂ। ਜੇ ਵੈਜ ਥਾਲੀ ਮੰਗਾਉਂਦੇ ਆ, ਇਹਦੇ ਵਿੱਚ ਮਟਰ ਪਨੀਰ ਆਉਣਾ, ਦਾਲ, ਦਹੀਂ, ਬਟਰ ਨਾਨ, ਦੋ ਬਟਰ ਰੋਟੀਆਂ।
ਹਾਂ।
ਬਸ ਫਿਰ ਆਹ ਮੰਗਾ ਲਾ। ਇਹ ਕਿੰਨੇ ਦੀ ਆ?
140 ਦੀ ਆ।
ਫਿਰ 140 ਦੀ ਆ।
ਉਹ ਪੈਸੇ ਪੂਸਿਆਂ ਦੀ ਨਾ ਟੈਨਸ਼ਨ ਲਓ, ਤੁਹਾਨੂੰ ਇੰਨੇ ਪੈਸੇ ਦੇ ਕੇ ਤੋਰਿਆ ਵਾ ਘਰ ਤੇ।
ਦੇਖਣਾ ਹੀ ਆ।
ਆ ਪੈਸੇ ਦੀ ਟੈਨਸ਼ਨ ਨਹੀਂ ਹੈਗੀ, ਗੂਗਲ ਹੈਗਾ।
ਹਾਂ, ਆਹੀ ਮੰਗਾ ਲਾ ਫਿਰ ਤੂੰ ਥਾਲੀ।
ਪੈਸੇ ਪੂਸੇ ਦੀ ਟੈਨਸ਼ਨ ਨਹੀਂ, ਆਰਡਰ ਦਿੰਦੇ ਆ ਜਿਹਦੇ।
ਆਰਡਰ ਲਿਓ।
ਥਾਲੀ ਉਹ ਮੰਗਾ ਲਾ।
ਹਾਂ,
ਥਾਲੀਆਂ ਹੀ ਮੰਗਾ ਲੈਣੀਆਂ ਮੈਂ।
ਥਾਲੀ ਉਹ ਮੰਗਾ ਲਾ, ਥਾਲੀ ਸਸਤੀ ਪੈਂਦੀ ਹੈ।
ਸਸਤੀ ਮਹਿੰਗੀ ਨਹੀਂ ਦੇਖੀ ਜਾਂਦਾ ਇੰਨੀ ਦੂਰ ਆ ਕੇ।
ਉਹਦੇ ਵਿੱਚ ਸਬਜ਼ੀ ਤੁਹਾਡੇ ਪਸੰਦ ਦੀ ਵੀ ਆਉਂਦੀ ਹੈ, ਸਬਜ਼ੀ ਇਹਦੇ ਪਸੰਦ ਦੀ ਵੀ ਆਉਂਦੀ ਹੈ।
ਹੂੰ। ਨਾਲੇ ਉਹ ਕਰੀ ਜਾਂਦਾ ਉਹ।
ਨਾਲੇ ਉਨੀ ਉਨੀ ਕੇ ਆਉਂਦੀ ਹੈ। ਉੱਥੇ ਹੀ ਦੂਜੇ ਪਨੀਰ ਨੇ ਖਿੱਚ ਦੇਣਾ।
ਕਹਿ ਦੇ ਫਿਰ।
ਦੋ ਤਾਂ ਵੈਜ ਥਾਲੀ ਤੇ ਇੱਕ ਮੈਂ ਕਿਆ ਖਾਵਾਂ?
ਹਾਂ ਕਰ।
ਤੂੰ ਰਹਿਣ ਦੇ, ਕੁਛ ਨਾ ਖਾਤਾ, ਦਿਮਾਗ ਥੋੜਾ ਖਾਧਾ ਮੇਰਾ।
ਇੱਕ ਨਾ ਉਹ ਕਰ ਦੋ।
ਹੈਲੋ, ਤਾਂ ਮੇਰਾ ਦਿਮਾਗ ਥੋੜਾ ਖਾਧਾ, ਹੁਣ ਤਾਂ ਖਾਣ ਨੂੰ ਕਸਰ ਆ ਕੋਈ।
ਹਾਂ, ਇੱਕ ਗ੍ਰਿਲ ਸੈਂਡਵਿਚ ਕਰ ਦਿਓ।
एक ग्रीन सैंडविच, दो वेज
ਹਾਂ, ਇੱਕ ਕੋਕ ਕਰ ਦਿਓ।
40 वाला दे दूँ, लीटर वाला?
ਛੋਟੇ 40 ਵਾਲਾ।
ठीक है।
ਉਹਨੂੰ ਵੀ ਪੁੱਛ ਲੈ ਵਿਚਾਰੀ ਨੇ ਕਿਆ ਖਾਣਾ। ਤੂੰ
ਉਹਨਾਂ ਨੇ ਤਾਂ ਮੈਨੂੰ ਪਹਿਲਾਂ ਹੀ ਕਹਿਤਾ ਤਾਂ ਮੈਂ ਰੋਟੀ ਖਾਣੀ ਸੀ।
ਮੈਂ ਦੱਸ ਤਾਂ ਦਿੱਤਾ।
ਉਹ ਸੋਚਦੀ ਆ ਫੇਰ ਵੀ ਜਦ ਸੰਦੀਪ ਨੇ ਮੂੰਗੀ ਮਸਰੀ ਧਰਤੀ ਮੇਰੇ ਮੂਹਰੇ ਉਰੇ ਆ ਕੇ ਵੀ।
ਆਈ ਨੇ ਇੱਥੇ ਹੱਥ ਲਾਇਆ, ਆਈ ਨੂੰ ਹੱਥ ਲਾਇਆ।
ਹਾਂ,
ਮੈਂ ਕਿਹਾ ਤੂੰ ਆਹ ਖਾ ਲੈ।
ਆ ਕਿਆ ਹੈ?
ਤੇਰੇ ਖਾਣ ਦੀ ਨਹੀਂ ਗੱਲ ਕਰਦਾ ਮੈਂ, ਉਹਦੇ ਖਾਣ ਦੀ ਗੱਲ ਕਰਦਾ।
ਮੈਂ ਇਹਨੂੰ ਕਿਹਾ ਵੀ ਤੂੰ ਆਹ ਖਾ ਲੈ, ਮੈਂ ਇਹਨੂੰ ਮਤਲਬ ਕਿ ਇਹਨੂੰ ਮੈਂ ਦੱਸਤਾ ਵੀ ਤੂੰ ਕਿਆ ਖਾਣਾ, ਮੈਂ ਇਹਨੇ ਮੈਨੂੰ ਦੱਸਤਾ ਤੂੰ ਕਿਆ ਖਾਣਾ।
ਇਹਨੇ ਫਿਰ ਜਾਣੀ ਕਿ ਵਿੱਚੋਂ ਖਾ ਲੈਣਾ। ਮੈਂ ਸੋਚਦੀ ਸੀ ਨਾ ਮੈਂ ਕਿਆ ਖਾਵਾਂ, ਇਸ ਕਰਕੇ ਇਹਨਾਂ ਨੇ ਆਖਿਆ ਆਹ ਖਾ ਲੈ।
ਗੱਲ ਕਰ। ਹੂੰ।
ਅਜੇ ਤੱਕ ਤੁਸੀਂ ਮੇਰਾ ਦਿਮਾਗ ਖਾਧਾ ਹੀ ਨਹੀਂ ਜਾਣੀ।
ਨਾ ਖਾਦਾ ਆ,
ਹਾਂ,
ਖਾਧਾ ਨਹੀਂ ਹੈਗਾ।
ਹੁਣ ਖਾਣਾ ਅਸੀਂ ਗੂਗਲ ਕਰਾ ਕੇ।
ਨਹੀਂ ਤਾਂ ਪੈਸੇ ਤੈਂ ਦੇਣੇ ਨਹੀਂ, ਦੇਖ ਲਈ ਫਿਰ।
ਟਾਈਮ ਦੱਸੂਗਾ ਤਾਂ।
ਐ ਨਹੀਂ ਕਰੀਦਾ ਹੁੰਦਾ।
ਕਦੇ ਤੇਰੀ ਵੀ ਵਾਰੀ ਆਉਣੀ ਫਸਣੇ।
ਮੈਂ ਤਾਂ ਫਟਾਫਟ ਥਾਲੀ ਆਪਣੀ ਰੱਖ ਕੇ ਉੱਥੇ ਉਹਨਾਂ ਨੂੰ ਕਹਿਣਾ ਬਈ ਧੋਣੇ ਵਾਲਾ ਕਮਰਾ ਕਿੱਥੇ ਦੱਸ ਦਿਓ।
ਕੋਈ ਨਾ ਧੋ ਦੂੰਗਾ।
ਚੱਲ ਧੋ ਦੋ। ਇਹ ਤੂੰ ਧੋਂਗੀ, ਆਪਾਂ ਜਾ ਕੇ ਗੱਡੀ 'ਚ ਬੈਠਾਂਗੇ, ਭਾਂਡੇ ਧੋ ਕੇ ਆ ਜਾਊਗਾ।
ਚਾਬੀ ਤਾਂ ਮੇਰੇ ਕੋਲ ਆ।
ਲੈ ਆਪਾਂ ਬੱਸ ਕਰਕੇ 10 ਰੁਪਏ ਦੀ ਭਾਂਬਰੀ ਪਹੁੰਚ ਜਾਣਾ।
ਹਾਂ ਹਾਂ।
ਟਾਈਮ 2:30 ਵਜੇ ਬੱਸ ਲੰਘ ਗਈ ਭਾਂਬਰੀ ਵਾਲੀ।
ਕੋਈ ਨਾ, ਪਿੰਦਰ ਨੂੰ ਫੋਨ ਕਰਦਾ, ਆਪਣਾ ਮੋਟਰਸਾਈਕਲ ਉੱਥੇ ਹੀ ਆ ਹੁਣ।
ਹੁਣੇ ਕਰ ਲਓ ਫਿਰ। ਚਲੋ ਠੀਕ ਹੈ ਜੀ, ਮੈਨੂੰ ਮੈਸੇਜ ਆਇਆ ਵਾ ਗੂਗਲ ਪੇ ਦਾ, ਇੱਕ ਮਿੰਟ ਖੜ੍ਹ ਜਾ, ਮੈਸੇਜ ਚੈੱਕ ਕਰ ਦੇ ਪਹਿਲਾਂ। ਠੀਕ ਹੈ ਜੀ, ਮਿਲਦੇ ਆ ਫਿਰ ਤੁਹਾਨੂੰ।
98 79।
ਲੰਗਰ ਛਕ ਕੇ ਜੀ
ਇਹ ਤਾਂ ਜ਼ਿਆਦਾ ਬੜੇ ਆ।
ਪਹੁੰਚ ਗਏ ਸੀ ਸੁਨਿਆਰ ਕੋਲ, ਤੇ ਹੁਣ ਇਹਨਾਂ ਦਾ ਦਿਮਾਗ ਵਧੀਆ ਚੱਲੂਗਾ। ਹਜੇ ਠੰਡਾ ਚੱਲਦਾ ਤਾਂ ਥੋੜ੍ਹਾ ਜਿਹਾ।
ਮੈਂ ਰੋਟੀ ਖਾ ਕੇ ਜ਼ਿਆਦਾ ਚੱਲਦਾ।
ਹਾਂ,
ਇਹ ਬੜੇ ਆ ਸੰਦੀਪ।
ਜ਼ਿਆਦਾ ਬੜੇ ਐ ਤਾਂ ਛੋਟੇ ਜਿਹੇ ਹੱਥ ਆ ਜਮਾ ਤੇ ਜਿਵੇਂ ਉਹਦੇ ਹੁਣੇ ਪੈ ਜਾਣ। ਇਹ ਤਾਂ ਸਾਲ ਕੁ ਦੇ ਬੱਚੇ ਦੇ ਆ।
ਹੋਣਾ ਨੀ ਸਭ ਤੋਂ ਛੋਟਾ ਸਾਈਜ਼ ਮਹੀਨੇ ਕੁ ਦੇ ਬੱਚੇ ਦੇ,
ਹੈਗੇ
ਉਨੇ ਕੁ ਦੇ ਬੱਚੇ ਦੀਆਂ ਝਾਂਜਰਾਂ ਚਾਹੀਦੀਆਂ।
ਉਸ ਹਿਸਾਬ ਨਾਲ ਲਿਓ ਵੀ ਜਿਹੜੇ ਇਹਦੇ ਚੁਭੇ ਨਾ ਬਸ।
ਆਹੋ, ਮੈਂ ਉਹੀ ਚੀਜ਼ ਦੇਖ ਰਹੀ ਆਪਾਂ।
ਉਹਨਾਂ ਕਰ ਹੈਗੇ।
ਹਾਂ, ਆਹ ਤਾਂ ਉਹਦੇ ਹੱਥ ਚੋਂ ਨਿਕਲ ਜਾਣੇ। ਜਿਵੇਂ ਆ ਵੀ ਦਿਖਦਾ, ਆਹ
ਚਾਰ ਚੁਭੂਗੇ।
ਚੁਭੂਗਾ।
ਚਾਰ
ਉਹਨਾਂ ਨੂੰ ਪਤਾ ਹੁੰਦਾ ਵੀ
ਉਹ ਤਿੱਖਾ ਜਿਹਾ ਚੁਭਣੇ ਆ।
ਅੱਛਾ ਹਾਂ, ਇਹ ਤਿੱਖੇ ਹੈ ਨਾ, ਐਦਾਂ ਗੋਲ ਚਾਹੀਦੇ ਨਾ।
ਗੋਲ ਚਾਹੀਦੇ ਆ।
ਹਾਂ
ਨਾਜ਼ੁਕ ਨੁਜ਼ੁਕ ਤੋਂ ਬਾਹਾਂ ਛੋਟੀਆਂ ਛੋਟੀਆਂ ਬਾਹਾਂ ਉਹਦੀ,
ਹਾਂ,
ਇੰਨੀ ਕੁ ਬਾਂਹ ਹੈ ਉਹਦੀ ਮੇਰੀ, ਇੰਨੀ ਕੁ ਉਂਗਲੀ ਦੀ ਜਿਹੜੇ ਤੇ ਪਾ ਦਈਏ।
ਹਨਾ ਦੀਦੀ?
ਜਿਵੇਂ ਆ ਚੱਲ
ਆ ਲੈ, ਆ ਹੈਗੇ।
ਉਹ ਹਾਂ,
ਆ ਆਉਣਗੇ,
ਕੀ ਹਾਲ ਹੈ? ਠੀਕ।
ਇਹ ਤਾਂ ਨਹੀਂ ਚੁਭੂ।
ਇਹ ਪੱਕਾ ਆ ਜਾਣੇ। ਨਹੀਂ, ਇਹ ਚੁਭਦੇ ਵਾਲੇ ਨਹੀਂ।
ਹਲਕੀ ਲਈ।
ਝਾਂਜਰਾਂ ਵੀ ਉਹਨੇ ਕੁ ਦੀਆਂ ਦਿਖਾ ਦਿਓ।
ਚੁਭਣੇ ਨਹੀਂ ਹੈਗੇ ਉਹਦੇ।
ਬਸ ਠੀਕ ਆ।
ਘੁੰਗਰੂ ਜਿਹੇ ਵਾਲੇ ਹੁੰਦੀਆਂ ਨੇ ਜਿਹੜੀਆਂ ਹੁਣ ਅੱਜ ਕੱਲ੍ਹ ਚੱਲੀਆਂ ਇੱਕ ਝਾਂਜਰਾਂ ਸੌਫਟ ਜੀਆਂ।
ਕੀ ਗੋਲਡ ਦਾ ਕੀ ਰੇਟ ਆ ਜੀ ਇਸ ਟਾਈਮ?
1,24,000।
ਚਾਂਦੀ ਦਾ
12 ਕੈਰਟ ਦਾ 24 24 ਦਾ ਨਾ,
ਜ਼ਿਆਦਾ ਵੱਡਾ ਥੋੜਾ ਛੋਟਾ।
ਚਾਂਦੀ।
1,24,000। ਤੇ ਚਾਂਦੀ ਦਾ
ਚਾਂਦੀ 118,
ਕਿੰਨਾ ਜੀ?
118, 1800 ਰੁਪਏ।
1800 ਰੁਪਇਆ ਤੋਲਾ।
1800 ਰੁਪਏ ਤੋਲਾ। ਠੀਕ ਆ। ਉਹਨੇ ਇੱਕ ਉਹ ਨਹੀਂ ਫੜਾ ਵਾ DGP, ਉਹ ਸੋਨਾ ਉਹ ਤੋਂ ਹੀ ਪੁੱਛ ਲੈਣਾ ਤਾਂ ਆਪਾਂ ਨੇ।
ਬਸ ਤੁਸੀਂ ਹੋਈਆਂ ਫੋਨ ਤੁਸੀਂ ਨਹੀਂ
ਉਹ ਯਾਰ ਮੈਂ ਇਹ ਸੋਚਦਾ ਵੀ ਉਹ ਰੋਟੀ ਖਾਂਦਾ ਹੋਣਾ ਕਿ ਪੈਸੇ ਖਾਂਦਾ ਹੋਣਾ ਉਹ।
ਕਈ ਪੈਸੇ ਵੀ ਖਾਂਦੇ ਆ।
5 ਕਰੋੜ ਰੁਪਇਆ ਕੈਸ਼ ਫੜ ਹੋਇਆ ਉਹਦੇ ਕੋਲ ਤੇ।
ਆਹ ਹਨਾ ਸੋਹਣੇ ਆ।
ਇੱਥੇ 50,000 ਲੈ ਕੇ ਤੁਰੋ ਤੁਸੀਂ ਤਾਂ ਕੰਬੀ ਜਾਂਦੇ ਆ।
ਆ ਜਾਣੇ ਉਹਦੇ ਐਨ ਸੋਹਣੀ ਜਿਹੀ ਲਾਈਟ ਜੀ ਵਾਲੀ ਡੱਬੀ ਚ ਪਾ ਦਿਓ
ਠੀਕ ਹੈ, ਇਹ ਹੋ ਗਈ ਬੱਚੇ ਵਾਸਤੇ।
ਝਾਂਜਰਾਂ। ਹਾਂ, ਜਿਹੜੀ ਆ ਇੱਕ ਮੰਥ ਦੇ ਬੱਚੇ ਵਾਸਤੇ ਜਿਹੜੀਆਂ ਪੈ ਜਾਣ ਉਹਦੇ ਪਾ ਕੇ ਤੋਰੀ ਉਹਦੇ ਤੇ ਅਸੀਂ।
ਹਾਂਜੀ, ਇਹਦੇ ਛੋਟੀ ਜਿਹੀ ਗੁੜੀਆ ਵਾਸਤੇ।
ਜਿਵੇਂ ਦੀਵਾਲੀ ਆ, ਲక్ష్ਮੀ ਦੇ ਪਾ ਦਿੰਦੇ ਆ ਚੀਜ਼ ਆਪਾਂ। ਅੱਗੇ ਰੀਤ ਨੂੰ ਲਿਆਏ ਤੇ ਤੁਸੀਂ ਯਾਦ
ਹਾਂ,
ਇਹ ਬੜੀਆਂ ਨੇ।
ਨਾ ਨਾ, ਦੋ ਬਣਨੀਆਂ ਹੈ।
ਨਾ ਨਾ, ਦੋ ਹੀ ਹੈ।
ਨਹੀਂ ਸੌਫਟ ਦੀਆਂ
ਇਹ ਬੜੀਆਂ ਹੋਰ ਦਿਖਾ ਦੋ ਸਾਈਜ਼।
ਉਹ ਸਸਤਾ ਹੈ।
ਰੀਤ ਦੇ ਹਜੇ ਤੱਕ ਨਹੀਂ ਪਈ।
ਪਾਈ ਹੀ ਨਹੀਂ ਰੀਤ ਨੇ।
ਉਹ ਪਾਉਂਦੀ ਵੀ ਨਹੀਂ। ਇੱਕ ਵਾਰ ਮੈਂ ਪਾ ਕੇ ਉਹਦੇ ਮੂੰਹ 'ਚ ਪਾ ਲਈ ਸੀ ਝਾਂਜਰ, ਪਤਾ ਗਲੇ 'ਚ ਚਲੇ ਗਈ, ਮੈਂ ਨਹੀਂ ਪਾਈ ਮੁੜ ਕੇ।
ਹੈਲੋ, ਹਾਂਜੀ ਵੀਰ ਜੀ। ਹਾਂਜੀ,
ਆ ਲੈ ਇੰਨਾ ਕੁ ਪੈਰ ਹੋਵੇ, ਇੰਨਾ ਕੁ
ਇਹੀ ਆਉਣੀ ਹੈ ਭਾਈ।
ਪਜਾਮੀ ਬੰਦਾ।
ਇਹਨੂੰ ਇੱਕ ਵਿੱਚ ਕਰ ਦਿਓ।
ਪਜਾਮੀ ਪਰ ਪਾਉਂਗਾ ਇਹ ਕਹਿੰਦੇ ਆ।
ਇਹਦਾ ਸਾਰਾ ਸਮਾਨ ਹੈ ਜੀ।
ਉਹ ਸ਼ਾਰਟ ਕਰਨ ਵਾਲੇ ਵੀ ਤਾਂ ਹੁੰਦੀ ਉਹ, ਪਰ ਉਹ ਹੋਰ ਆਈਟਮ ਹੋਣੀ ਨਾ ਉਹ।
ਹਾਂਜੀ, ਜੇ ਛੋਟੀ ਬੜੀਆਂ ਹੋ ਜਾਣ ਥੋੜਾ।
ਜੇ ਛੋਟੇ ਬੜੀਆ ਕਰਨ ਵਾਲਾ ਹੁੰਦਾ ਕੁੰਡਾ।
ਉਹ ਗੁਰੂ ਜਿਹਾ ਨੀ ਹੁੰਦਾ ਵਿੱਚ
ਉਹ ਤਾਂ ਆਹੀ ਚੀਜ਼ ਹੁੰਦੀ ਹੈ ਜੀ, ਜਾਂ ਤਾਂ ਬੱਚੇ ਦੀ ਆਹ ਚੀਜ਼ ਆਉਂਦੀ ਹੈ ਜਾਂ ਆਹ ਚੀਜ਼ ਆਉਂਦੀ ਹੈ ਜਾਂ ਪਲੇਨ ਆਉਂਦੀ ਹੈ
ਕਾਵੜੀ ਵਾਲਾ ਸਮਾਨ
ਪਲੇਨ
ਜਿਹੜੇ ਬਿਲਕੁਲ
ਇਹਦੇ ਚ ਕਰ ਦਿਓ ਲਿਫਾਫੇ 'ਚ।
ਨਹੀਂ ਲੈਣੀ ਆ, ਆਹ ਵਧੀਆ ਲੱਗਦਾ।
ਆ ਪਤਾ ਆ ਦੋਨੇ ਜੋੜੇ ਸੋਹਣੇ ਆ, ਆ ਵੀ ਸੋਹਣੇ ਆ। ਤਾਂ ਹਜ਼ਾਰ ਦਾਣੇ ਵਾਲੀਆਂ ਤਾਂ
ਨਹੀਂ, ਜੇ ਆਪਾਂ ਨੇ ਇਹਦੇ ਵਿੱਚ ਆਹ ਪਾਉਣੇ ਹੋਣ,
ਆਪਣੇ ਹੋ ਗਏ ਤੇ ਦੋ ਤਾਂ ਕਰ ਦੂੰਗਾ।
ਇਹੋ ਜਿਹੀਆਂ ਚ
ਜੈਸੇ ਮੈਨੂੰ ਘੁੰਗਰੂ ਵਾਲੀ।
ਘੁੰਗਰੂ ਵਾਲੀਆਂ ਸੋਹਣੇ ਆ ਵੀ ਤਾਂ ਘੁੰਗਰੂ ਆ, ਸੋਹਣੇ ਨੀ ਸਾਈਡ ਤੇ ਨਾਲੇ ਨਾ ਚੁਭਣਗੇ, ਸਾਰੇ ਘੁੰਗਰੂ ਚੁਭਣ ਲੱਗ ਜਾਂਦੇ ਆ ਨਿਆਣੇ ਦੇ।
ਸਰ, 5 ਵਜੇ ਤੋਂ ਬਾਅਦ ਲੱਗ ਗਈ ਜੀ ਗੱਡੀ, ਕੋਈ ਵੀ ਨਹੀਂ ਸੀਗੀ। ਤੁਸੀਂ ਹਰਮਨ ਨੂੰ ਕਹਿ ਤਾ ਜੀ ਭਾਬੀ, ਕੋਈ ਵੀ ਗੱਡੀ ਨਹੀਂ ਹੈਗੀ ਜੀ ਉੱਥੇ।
ਇਹ ਵੀ ਜ਼ਿਆਦਾ ਬੜੀਆਂ, ਇਹਦਾ
ਸਰ, ਗੱਡੀ
ਇਹ ਇਹ ਵੀ ਬਹੁਤ
ਇੱਕ ਇੱਕ ਦੇ ਹੀ ਦੋ ਬਣ ਜਾਣੀ ਇਹਦੀਆਂ। ਉਹਦਾ ਤਾਂ ਜੰਮੀ ਯਾਰ ਛੁੱਟ ਛੁੱਟ ਜੇ ਪੈਰ ਆ, ਜੇ 7 ਦਿਨ ਦੀ ਤਾਂ
ਜਿੰਨੇ ਕਿ ਤੁਸੀਂ ਉਹ ਅਗਲੇ ਦਿੱਤੇ ਮੰਨ ਲਓ।
10 ਦਿਨ ਦੀਆਂ। ਕਿੰਨੇ ਦਿਨ ਦੀ ਹੋ ਗਈ ਅੱਜ? 12 ਕਿ 13 ਦਿਨ ਦੀ?
ਅੱਜ 15 ਦਿਨਾਂ ਦੀ, 15 16 ਦਿਨਾਂ ਦੀ।
15 ਦਿਨ
ਲੋ ਵਾਲੀ ਆਈ, ਲੋ ਵਾਲੀ ਨਾ 50 ਰੁਪਇਆ ਹੈ।
ਇਹਨੂੰ ਆਇਆ ਨਾ ਕਮਾਈ ਜਾ। ਚਲੋ।
ਇਹਦੇ ਵਿੱਚ ਵੀ ਪੈ ਨਹੀਂ ਸਕਦੇ ਜੇ ਪਾਉਣੇ ਹੁਣ ਆਪਾਂ ਨੇ।
ਕਰਕੇ ਲਾ ਲਓ।
ਕਿੰਨਾ ਕੁ ਟਾਈਮ ਲੱਗ ਜੂ ਜੇ ਪਾਉਣੇ ਹੁਣ?
ਆ ਪਾਏ ਪਿਆ ਉਹਦਾ ਤਾਂ ਐਕਸਟਰਾ ਉਹਦੇ ਚ।
ਨਹੀਂ, ਐ ਨਹੀਂ, ਇਹ ਚੀਜ਼ ਹੋਰ ਆ ਜਾਂਦੀ ਹੈ।
ਇਹ 'ਚ ਨਹੀਂ, ਅਸਲ 'ਚ ਹੁੰਦੇ ਨਹੀਂ ਹੈਗੇ ਵੀ ਕਿ ਇਹ ਪਾਉਣੇ ਪੈਂਦੇ ਆ ਵੀ ਜੇ ਆਪਾਂ ਨੇ ਕਰਨਾ ਹੋਵੇ ਕਿਤੇ, ਉਹ ਗੱਲ
ਹਾਂ ਹਾਂ,
ਮੈਂ ਉਹੀ ਤਾਂ ਕਿਹਾ ਵੀ ਕਿੰਨਾ ਕੁ ਟਾਈਮ ਲੱਗ ਜੂ ਪਾਉਣੇ ਹੁਣ।
ਆ।
ਨਹੀਂ ਭੈਣ ਜੀ, ਇਹਦੇ ਵਿੱਚ ਜਿੰਨੀ ਲੋੜ ਆ ਨਾ ਉਹਨੇ ਤਾਂ ਹੈਗੇ ਨੇ, ਸਫੀਸ਼ੀਐਂਟ ਨੇ।
ਨਹੀਂ, ਮੇਰੀ ਗੱਲ ਸੁਣੋ ਇੱਕ ਮਿੰਟ, ਵੀ ਜਿਵੇਂ ਆਪਾਂ ਨੇ ਉਹ ਕੱਟਣੇ ਹੋਵੇ, ਕੱਟ ਕੇ ਇੱਥੇ ਵੀ ਲਿਆਉਣੇ ਹੋਣ।
ਕਹਿੰਦਾ
ਛੋਟੀ ਕਰਨੀ ਪੈਣੀ ਉਹਦੇ ਆਏ ਨਾ ਨਾ ਵੀ ਹੋਵੇ ਵੀ ਪੈਰਾਂ 'ਚ ਪਾਵੇ ਨਿਕਲ ਜਾਵੇ, ਉਹਦਾ ਫਾਇਦਾ ਕੋਈ ਨਹੀਂ।
ਉਹ ਪਾਉਣੇ ਚਾਂਦੀ ਕੱਟ ਕੇ, ਹਾਂ, ਚਾਂਦੀ ਕੱਟ ਕੇ ਤਾਂ ਪਈ ਜਾਣੇ ਆ।
ਹਾਂ,
ਨਹੀਂ, ਪੈ ਤਾਂ ਸਭ ਕੁਝ ਹੋ ਜਾਣਾ, ਕੋਈ ਗੱਲ ਨਹੀਂ ਹੈਗੀ।
ਹੂੰ।
ਉਹ ਦੇਖੋ ਤੁਸੀਂ ਵੀ ਉਹ ਆਪਾਂ ਆਪਣੇ ਨਾਲ ਧੱਕੇ ਤੌਰ ਤੇ ਪਾਉਣੇ ਆ। ਇੱਕ ਪਏ ਪਵਾਏ ਸੋਹਣੇ, ਉਹ ਜ਼ਿਆਦਾ ਸੋਹਣੇ ਲੱਗਣਗੇ। ਇੱਕ ਡਿਜ਼ਾਈਨ ਹੈ, ਇੱਕ ਆਪਾਂ ਆਪਣੇ ਵੱਲੋਂ ਤਿਆਰ ਕਰ ਦਾਂਗੇ।
ਫਿਰ ਇਹ ਜ਼ਿਆਦਾ ਬੜੇ ਹੈ ਨਾ।
ਜ਼ਿਆਦਾ ਬੜੇ ਉਹਦੇ ਪੈਰ 'ਚ ਜੇ ਰਹੀ ਉਹ ਨਾ ਪਾਈ ਹੋਈ ਖੁੱਲ ਕੇ ਗਿਰ ਗਈ।
ਹਾਂ, ਜੇ ਚੀਜ਼ ਆਈ ਉਹਨਾਂ ਦੇ ਪੈਰ ਭਰੇ
ਹਾਂ
ਇੱਕ ਨਾ ਸਾਨੂੰ ਵਿਆਹ ਵੀ ਇਕੱਠੇ ਜਿਹੇ ਆਉਂਦੇ, ਵਿਆਹਾਂ 'ਚ ਪਾਉਂਗੇ ਹੀ ਉਹਦੇ ਹੁਣ ਫਰਾਕ ਦੇ ਥੱਲੇ ਨੂੰ।
ਗਿਆ ਫਿਰ।
ਹਾਂ, ਫਰਾਕ ਦੇ ਥੱਲੇ ਨੂੰ ਉੱਪਰ ਗਰਮ ਪਜਾਮੀ ਪਾ ਦੇ, ਉਹ ਦਿਖੇ ਹੀ ਨਾ ਪਾਈ ਹੋਈ।
ਗਰਮ ਪਜਾਮੇ ਉੱਪਰ ਨੂੰ ਪਾ ਦੂੰਗੇ ਫਿਰ।
ਪਾਈ ਹੋਈ ਦਿਖੇ ਹੀ ਨਾ ਮੁੜ ਕੇ ਫਿਰ ਵੀ ਹਾਂ ਕਿਆ ਪਾਇਆ ਕਿਆ ਨਹੀਂ।
ਠੀਕ ਹੈ, ਪਜਾਮੇ ਪਰ ਨੂੰ।
ਇਹਦਾ ਲੈਣੀ ਤਾਂ ਤੁਹਾਨੂੰ ਛੋਟੀ ਪੈਣੀ ਹੈ ਕੋਈ ਜਾਂ ਫਿਰ ਇਹ ਕੈਂਸਲ ਕਰਕੇ ਉਹਨੂੰ ਸ਼ਾਰਟ ਕਰਾ ਲਓ, ਉਹਨੂੰ ਛੋਟੀ ਕਰਾ ਲਓ ਜਿਹੜੇ ਆਹ।
ਇਹ ਤੇ ਛੋਟੀਆਂ ਨਹੀਂ ਹੈਗੀਆਂ ਵਿੱਕੀ। ਇਹ ਹੋ ਜੂਗੀ।
ਛੋਟੀਆਂ ਹੀ ਨੇ ਭਾਈ, ਇਸ ਤੋਂ ਛੋਟੀਆਂ ਤਾਂ ਬੱਚੇ ਦੀ ਹੁੰਦੀਆਂ ਵੀ ਨਹੀਂ ਹੈਗੀਆਂ। ਦੇਖੋ ਤੁਸੀਂ, ਦੇਖੋ ਇੰਨਾ ਕੁ ਪੈਰ ਵੀ ਹੋਊਗਾ।
ਆਹ ਵਾਲੀਆਂ ਨਾ ਛੋਟੀਆਂ ਕਰਵਾਉਣੀਆਂ, ਪੈਰ ਦੇ ਵਿੱਚ ਨੂੰ। ਦੇਖੋ ਤੁਸੀਂ ਕਿੱਡਾ ਪੈਰ ਆ, ਤੁਸੀਂ ਕੰਗਣ ਦੇਖੋ ਪਹਿਲਾਂ, ਅਸੀਂ ਨਿਸ਼ਾਨੀ ਲਾ ਲਓ।
ਛੋਟੀਆਂ ਦੇ ਦੀ ਇਹਦੇ ਨਾਲੋਂ ਵੀ
ਆ ਦੇਖੋ,
ਹਾਂ, ਇਹਦੇ ਨਾਲ ਤਾਂ ਛੋਟੀਆਂ ਕੱਢ ਦੋ ਜੋ ਹੋਰ ਹੈਗੀਆਂ।
ਹੈਗੀਆਂ ਜੀ, ਹੈਗੀਆਂ ਜਿੰਨੇ ਮਰਜ਼ੀ।
ਹਾਂ,
ਫਿਰ ਉਹੀ ਤਾਂ ਤੁਹਾਡੇ ਨਾਲ ਗੱਲ ਕਰਦਾ।
ਉਹ ਦੇਖਿਓ ਦੇਖਿਓ ਦੇਖਿਓ,
ਆ ਵਾ ਹਰਗੁਣ ਦੀ ਝਾਂਜਰਾਂ ਨੀ ਦੱਸ ਸਲੈਕਟ ਨੇ, ਏਡੇ ਬੜੇ ਬੰਦੇ ਦੀ ਚੀਜ਼ ਨਹੀਂ ਲਈ ਜਾਂਦੀ ਸਾਤੇ।
ਇੱਕ ਕਨਫਿਊਜ਼ਨ ਹੁੰਦਾ ਪਹਿਲੀ ਪਹਿਲੀ ਵਾਰ ਜਦ ਲੈਣਾ ਹੁੰਦਾ ਨਾ ਕਿਸੇ ਵਾਸਤੇ ਕੁਛ, ਤਾਂ ਬੰਦਾ ਫਸੇ ਜਾਂਦਾ ਵੀ ਨਹੀਂ ਆਹ ਨਹੀਂ ਉਹ।
ਆ ਜ਼ਿਆਦਾ ਛੋਟਾ ਆ ਆਊਗਾ।
ਹਾਂ,
ਹਾਂ, ਮੈਂ ਤੇਰੀ ਪਸੰਦ ਦੀਆਂ ਹੀ ਆ ਗਈਆਂ।
ਹਾਂ
ਮੈਂ ਕਹਿੰਦੀ ਸੀ ਸਿੰਪਲ ਘੁੰਗਰੂ ਚੁਭਣ ਨਾ ਉਹਦੇ।
ਮੈਂ ਇਹ ਕਹਿੰਦੀ ਸੀ, ਮੈਂ ਇਹਨੂੰ ਪੂਰੀ ਘੁੰਗਰੂ ਵਾਲੀ ਕਹਿੰਦੀ ਸੀ।
ਹਾਂ,
ਹਾਂ, ਮੈਂ ਕਹਿੰਦੀ ਸੀ ਚੱਲ ਉਹਦੇ ਘੁੰਗਰੂ ਨਾ ਚੁਭਣ, ਹੈਨਾ।
ਹਾਂ ਠੀਕ ਆ, ਕਰ ਦੋ ਦੋਨੇ ਦੋਨੇ ਡੱਬੀ 'ਚ ਪਾ ਦਿਓ।
ਜੰਜੀਰ ਵੀ ਦੇਖ।
ਜੀਰ ਤਾਂ ਮਹਿੰਗੀ ਹੋਣੀ, 1 ਲੱਖ ਤੋਂ ਵੀ ਚਾਹੀਦਾ ਹੈਗਾ।
ਮੈਂ
ਕੋਈ ਉਹਨੇ ਕੱਢ ਕੇ
ਨਾ ਤੋਂ ਵੀ ਵੱਧ ਚਾਹੀਦਾ, 2 ਲੱਖ ਦਾ ਖਾਈਏ ਚਾਰ ਰੁਪਏ
2 ਲੱਖ 1,24,000।
2 ਤੋਲੇ ਦੀ ਕਰਾਉਂਗੇ, 2 ਲੱਖ
ਵਧੀਆ ਜਾ ਰਿਹਾ ਹੈ।
ਦੋਨੇ ਚੀਜ਼ਾਂ 6900 ਦੀਆਂ ਬਣਦੀਆਂ।
48 ਚਾਹੀਦਾ। ਅੱਛਾ, ਦੋਨੇ ਚੀਜ਼ਾਂ ਇਹ ਤਿੰਨ ਤਿੰਨ ਦੀਆਂ ਬਣੀਆਂ ਹੈ।
ਕਿੰਨੇ ਕਿੰਨੇ ਤੋਲੇ ਦੀ ਹੋਈਆਂ ਹੈ? ਕਿਆ ਕਿਆ ਹੋਇਆ? ਕਿੰਨੇ ਤੋਲੇ ਦੇ ਕੰਗਣ ਹੋਏ, ਕਿੰਨੇ ਤੋਲੇ ਦੇ ਹੋ ਗਏ?
3.5 ਤੋਲੇ ਦੀਆਂ ਦੋਨੇ ਚੀਜ਼ਾਂ।
ਅੱਛਾ ਜੀ। ਨਹੀਂ, ਇਹ ਕੰਗਣ ਕਿੰਨੇ ਤੋਲੇ ਦੇ ਹੋ ਗਿਆ?
ਲਿਖ ਦਿਓ। ਹਾਂ, ਐਂ ਦੱਸ ਦਿਓ ਨਾ, ਲਿਖ ਦੋ।
ਝਾਂਜਰਾਂ ਕਿੰਨੇ ਤੋਲੇ ਦੀਆਂ ਹੋ ਗਈਆਂ? ਹਾਂ।
1.5 ਤੋਲੇ ਦੇ ਕੰਗਣ ਹੋ ਗਏ ਜੀ।
ਹਾਂਜੀ।
2 ਤੋਲੇ ਤੋਂ ਵੱਧ ਥੋੜ੍ਹੀਆਂ ਜਿਹੀਆਂ ਝਾਂਜਰਾਂ ਹੋ ਗਈਆਂ।
ਬਸ ਠੀਕ ਹੈ, ਜਾਣੀ ਇਹ ਹੋ ਗਏ 3.5 ਹੋ ਗਏ।
ਹਾਂਜੀ। ਡੱਬੀਆਂ 'ਚ ਪਾਉਣੇ ਪੈਣੇ,
ਡੱਬੀਆਂ 'ਚ ਪਾ ਦਿਓ ਦੋਨੇ।
ਅਲੱਗ ਅਲੱਗ ਪਾਉਣੇ ਪੈਣੇ।
ਹੂੰ, ਪਰਸ ਚਾਹੇ ਇਕੱਠਾ ਕਰ ਦਿਓ, ਡੱਬੀਆਂ 'ਚ ਲੱਗ।
ਕੋਈ ਨਹੀਂ, ਹੱਥ ਪਾ।
ਹੈਂ, ਉਹ ਚੁੰਗਣੀ ਆ ਜਿਹੜੀ ਉਹ ਚਾਂਦੀ ਦੀ ਪਈ, ਦਿਖਾਇਓ।
ਹਾਂਜੀ, ਠੀਕ ਆ।
ਬੱਲੇ, ਦਿਖਾ ਦਿਓ ਭਾਈ ਇਹਨਾਂ ਨੂੰ।
ਉਹ
ਤੇ ਚਾਰ ਪੰਜ।
ਆ ਲੈ ਦੋਨੇ ਭੈਣ।
ਹੂੰ, ਲੈ
ਮੈਨੂੰ ਕੋਣ ਬੜਾ ਇਹਦੀ ਗਿਣ।
ਗਿਣ ਲਓ, ਗਿਣੋ।
ਕੈਸ਼ੀਅਰ ਤੂੰ ਆ।
ਬਸ ਮੇਰੇ ਕੋਲ ਤਾਂ ਖਤਮ ਹੈ।
ਖਤਮ ਨਹੀਂ ਹੈਗਾ, ਗਿਣ ਕੇ ਦੇ।
100 100 ਰੁਪਏ।
ਪੂਰੇ ਪੂਰੇ ਦਮ ਘੱਟ ਵੱਧ ਨਾ ਕਰਾਂ ਨਾ।
ਨਾ ਕਰ ਹੋ ਜਾਣਾ।
ਦੀਵਾਲੀ ਆ, ਸਾਨੂੰ ਵੀ ਕਿਤੇ ਚਾਹੀਦੀ ਆ। ਜਦ ਉਰੀ ਤੇ ਤਾਂ ਚੀਜ਼ ਲੈਂਦੇ ਆ, ਥੋੜਾ ਮੋਟਾ ਤਾਂ ਲੈਸ ਚਾਹੀਦਾ।
ਅਸੀਂ ਰੋਪੜ ਸ਼ਹਿਰ ਛੱਡ ਕੇ ਉਰੇ ਆਏ ਹੋਏ ਆ। ਰੋਪੜ ਸ਼ਹਿਰ ਛੱਡ ਕੇ।
ਉਹ ਤਾਂ ਪਤਾ ਹੈ ਇਹਨਾਂ ਨੂੰ, ਹੁਣ ਭਰਾ ਨੂੰ ਨੀ ਲੈ ਕੇ ਗਏ ਸਮਾਨ ਆਪਾਂ।
ਹਾਂ।
ਕਰੋ ਥੋੜਾ ਮੋਟਾ ਲੈਸ, ਨਹੀਂ ਫਿਰ ਮੈਂ ਆਪ ਕਰ
ਮੈਂ ਕਰ ਦਵਾਂ, ਕੋਈ ਤੁਹਾਨੂੰ।
ਕਰ ਆਪੇ ਕਰ ਦੇਣਾ।
ਨਹੀਂ ਨਹੀਂ, ਫਿਰ ਮੈਂ ਕਰ ਲੈਂਦੀ।
ਨਹੀਂ, ਅਸੀਂ ਵੀ ਆਪਾਂ ਨੇ ਵੀ ਕਹਿ ਦੇਣਾ
ਮੈਂ ਕਿਹਾ ਕਰ ਦੇਣੇ ਜੀ, ਮੈਂ ਆਪੇ ਕਰ
ਕਰ
ਦੀਵਾਲੀ ਆ।
ਦੇਣੇ, ਕਰ ਦੇਣੇ।
ਦੂੰਗੇ, ਕਰ ਦੋ ਫਿਰ। ਦੀਵਾਲੀ ਹੈ ਨਾ, ਫਿਰ ਸਾਨੂੰ ਵੀ ਬੋਨਸ ਚਾਹੀਦਾ।
6 ਹੈ ਜੀ, 6900।
ਹਾਂ ਠੀਕ ਆ, 900 ਬਣਿਆ ਤਾਂ।
900।
500 ਦੇ ਦੇ ਹੋਰ।
ਨਹੀਂ ਜੀ, 100 ਰੁਪਏ ਭਾਈ ਇਹਨਾਂ ਦੀ ਬਣਵਾਈ ਲੱਗੀ ਹੋਈ, ਘੱਟ ਕਰ ਦੇਣਾ।
ਹਾਂ ਠੀਕ ਹੈ।
ਕੋਈ ਨਾ।
ਇੰਨੇ ਨਹੀਂ ਹੁੰਦੇ।
ਬਸ ਬਹੁਤ।
ਨਹੀਂ, ਇੰਨੇ ਨਹੀਂ ਭਾਈ, 400 ਬੜੇ ਬਚਣਾ ਦੇ ਵਿੱਚੋਂ ਚਾਂਦੀ ਦੇ ਚੀਜ਼ ਹੈ।
ਤੇ 200 ਹੋਰ ਦੇ ਦੇ ਕਿਤੇ ਨਹੀਂ।
300 ਹੋਰ ਦੇ ਦਿਓ ਜੀ।
ਐ ਨਹੀਂ 200
200 ਦੇ ਦੇ ਹੋਰ।
ਨਹੀਂ, ਥੋੜਾ ਯੂਜ਼ ਨਹੀਂ,
ਮਿਲਦਾ।
ਚੱਲ ਇਹਨਾਂ ਨੇ ਮੋੜ ਦੇਣਾ, 300 ਰੁਪਇਆ ਦੇ ਦੇ।
ਨਹੀਂ, ਉਹ ਵੀ ਥੋੜਾ ਯੂਜ਼ ਤਾਂ ਹੈਗੀ ਉਹ ਚੀਜ਼।
ਇੰਨਾ ਕੁ ਤਾਂ ਹੁਣ ਮਾਣ ਤਾਂ ਰੱਖੂਗੇ, 100-200 ਰੁਪਇਆ ਬਚਾ ਕੇ।
ਬਾਪੂ ਚ ਤਾਂ ਉਹ ਵੀ ਮੇਨ ਗੱਲ ਹੈ, ਕਿਉਂਕਿ ਵੀ ਉਸਨੇ ਵਧਣਾ ਤਾਂ ਉਹਨੇ ਉੱਕਣੀ ਹੈ।
ਚਲੋ ਹੁਣ ਰੋਟੀ ਹਜ਼ਮ ਹੋ ਜੂਗੀ।
ਵਾਪਸ ਜਤਾਊ।
ਹਾਂ, ਆ ਗਈ।
ਆ ਗਈ ਤਾਂ ਵੀ ਠੀਕ ਆ, ਮਿਲ ਗਿਆ ਮੈਨੂੰ ਤਾਂ ਇਹਦੀ, ਮੈਨੂੰ ਝਾਂਜਰਾਂ ਦੀ ਚੱਕਰ ਦਾ ਵੀ ਝਾਂਜਰਾਂ ਉਹਦੇ ਪੈਰ 'ਚ ਜੇ ਪਾਤੀ ਤਾਂ ਪਈਆਂ ਰਹਿਣੀਆਂ ਚਾਹੀਦੀਆਂ ਨਾ ਵੀ ਰੀਤ ਵਾਂਗ ਖੁੱਲ ਕੇ ਗਿਰੀ ਜਾਣ ਥੱਲੇ।
ਰੀਤ ਨੇ ਤਾਂ ਇੱਕ ਵਾਰ ਗਲੇ 'ਚ ਫਸਾਈ।
ਹਾਂ, ਆ ਲਓ ਭਾਈ।
200
ਠੀਕ।
ਵੀ ਚਾਹ ਜੀ।
ਧੰਨਵਾਦ ਭਰਾ ਜੀ। ਪਾਣੀ ਦੇ ਦਿਓ ਯਾਰ, ਪਾਣੀ ਪੀਣਾ ਮੈਂ। ਮੈਂ ਇਕੱਲਾ ਹੀ ਬੋਲੀ ਜਾਂਦਾ ਨਾ ਬਲੌਗ ਦੇ ਵਿੱਚ, ਫਿਰ ਮੈਨੂੰ ਪਾਣੀ ਦੀ ਥੋੜ੍ਹੀ ਜਿਹੀ ਜ਼ਿਆਦਾ ਉਹ ਲੱਗਦੀ ਹੈ।
ਹਾਂ।
ਹਾਂ ਚਲੋ ਹੁਣ ਪਰਸ ਨੂੰ ਜੱਫੀ ਪਾ ਕੇ ਰੱਖੀ। ਲੈ
ਨਾ, ਹੁਣ ਤਾਂ ਖਾ ਲਈ, ਹੁਣ ਤਾਂ ਲੈ।
ਵਿੱਕੀ ਮੈਨੂੰ ਐ ਚੁੰਨੀ ਦਵਾ ਦੇ।
ਭਾਜੀ, ਇਹ ਜੀ ਨਾ ਕਿਸੇ ਮੈਂ ਤੁਹਾਨੂੰ ਤਾਂਬੇ ਤੁੰਬੇ ਦੀ ਲਿਆ ਕੇ ਉੱਪਰ ਝਾਲ ਮਾਰ ਕੇ ਦੇ ਦੂੰਗਾ। ਹਾਂਜੀ,
ਐ ਹੁੰਦੀ ਆ।
ਹੁੰਦੀ ਹੈ ਨਾ, ਬਸ ਉਹੋ ਜਿਹੀ ਲੈ ਲੈਣੀ ਆਪਾਂ ਨੇ, ਬਸ ਟੈਨਸ਼ਨ ਕਾਹਨੂੰ ਲਿੱਤੀ, ਖੁਸ਼ ਰਹੋ ਬਸ ਜ਼ਿੰਦਗੀ ਦੇ ਵਿੱਚ, ਅਸਲੀ ਨਕਲੀ ਦੇ ਚੱਕਰਾਂ 'ਚ ਨਾ ਫਸੋ ਬਸ ਵੀ ਮੈਂ ਅਸਲੀ ਸੋਨਾ ਪਾਉਣਾ, ਜੇ ਜਾਂ ਪੈ ਗਿਆ ਪੈ ਗਿਆ, ਪਾ ਕੇ ਆਪਣਾ ਬਸ ਇੱਕ ਦਿਨ ਘੁੰਮਣਾ ਹੁੰਦਾ, ਵਿਆਹ ਸ਼ਾਦੀ 'ਚ ਘੁੰਮ ਲਏ। ਲਾ ਵੀ ਖੋਲੀ, ਚੱਲ ਇਹਨੂੰ ਬੰਦੇ ਰੱਖ ਲੈ ਆ ਮੈਨੂੰ ਇਹਦੇ। ਹੁਣ ਫਿਰ ਤਾਂ ਮੈਨੂੰ ਫੇਰ ਫਸਾਤਾ ਇੱਧਰ, ਖੋਲਣ ਦਾ ਤਾਂ ਚੱਕਰ ਆ। ਚੱਲੀਏ ਫਿਰ ਹੁਣ,
ਚਲੋ।
ਦੇਖ ਲਓ ਜੇ ਮਰਾਉਣੀ ਝਾਲ ਝੂਲ ਮਰਾ ਦਿੰਦਾ ਮੈਂ, ਦੇਖ ਲਓ ਪਸੰਦ ਕਰ ਲਓ ਡਿਜ਼ਾਈਨ, ਮੌਕਾ ਆਇਆ ਅੱਜ, ਦੇਖ ਲਓ ਅੱਜ ਮੌਕਾ ਹੀ ਹੈ।
ਚੱਲ ਚੱਲੀਏ।
ਇਹ 3.5 ਗ੍ਰਾਮ ਦੇ ਕਰੀਬ ਹੈ।
ਬਿੱਲ ਬਣਾ ਦਿੰਦੇ ਜੇ।
ਠੀਕ ਹੈ ਜੀ,
4700, 850 ਦੀ।
ਨਹੀਂ, ਕਹਾਂ ਸਾਡੇ ਲਾਣੇਦਾਰ ਨੂੰ ਦਿਖਾਉਣਾ।
ਮਿਲਦੇ ਆ ਫਿਰ ਤੁਹਾਨੂੰ। ਸ਼ੁਕਰ ਹੈ ਜੀ ਤੇ ਸਮਾਨ ਖਰੀਦ ਕੇ ਗੱਡੀ ਤੱਕ ਪਹੁੰਚੀ ਆ। ਦੇਖ ਕੇ ਰੋਡ ਕ੍ਰਾਸ ਕਰਿਓ
ਆ ਜਾ।
ਤੇ ਦੀਵਾਲੀ ਕਰਕੇ ਰੌਣਕ ਮੇਲਾ ਸੋਹਣਾ ਅੱਜ।
ਕੋਈ ਸਾਥ ਸਮਾਨ ਵੀ ਨਾ ਖੋਲ ਲੈ।
ਸਮਾਨ ਨਹੀਂ ਖੋਹਦਾ ਹੈਗਾ, ਊਂ ਨਾ ਕਿਸੇ 'ਚ ਫਸ ਜਿਓ।
ਬਿੱਲ ਲਿਆਏ ਬਿੱਲ?
ਸਮਾਨ ਤਾਂ ਕਿਸੇ ਨੇ, ਬਿੱਲ ਮੇਰੇ ਕੋਲ ਆ,
ਕਿਉਂਕਿ ਬਾਈ ਨੂੰ ਦਿਖਾਉਣੇ ਆ ਜਾ।
ਬਾਈ ਨੂੰ ਦਿਖਾ ਦਿਓ, ਬਾਈ ਨੂੰ ਤਾਂ ਹੁਣ।
ਹਾਂ।
ਲਾ ਚੁੰਨੀ ਦੇਖ ਕੇ, ਚੁੰਨੀ ਦੇਖ ਕੇ ਐਨੀ ਪਿੱਛੇ ਨੂੰ ਨਾ ਜਾ। ਚੱਲ ਹੁਣ ਗੱਡੀ ਲੈ ਕੇ ਜਾਣਾ ਆਪਾਂ ਨੇ ਕਿਧਰੇ ਨੂੰ। ਠੀਕ ਹੈ ਜੀ, ਓਕੇ, ਬਾਏ ਬਾਏ।